Welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, ਸਾਡੀ ਜ਼ਿੰਦਗੀ ਹਮੇਸ਼ਾ ਇੱਕੋ ਜਿਹੀ ਨਹੀਂ ਰਹਿੰਦੀ। ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਜਿਹੜੀਆਂ ਗੱਲਾਂ ਤਾਂ ਸਾਡੇ ਪੱਖ ਵਿੱਚ ਹੁੰਦੀਆਂ ਨੇ, ਮਤਲਬ ਸਾਨੂੰ ਚੰਗੀਆਂ ਲੱਗਦੀਆਂ ਨੇ, ਉਹ ਸਮਾਂ ਖੁਸ਼ੀ ਦਾ ਸਮਾਂ ਸਾਨੂੰ ਵਧੀਆ ਲੱਗਦਾ। ਪਰ ਕਈ ਵਾਰ ਉਹ ਗੱਲਾਂ ਹੋ ਜਾਂਦੀਆਂ ਨੇ ਜਿਹੜੀਆਂ ਸਾਡੇ ਲਈ ਵਧੀਆ ਨਹੀਂ ਹੁੰਦੀਆਂ, ਸਾਨੂੰ ਵਧੀਆ ਨਹੀਂ ਲੱਗਦੀਆਂ, ਤਾਂ ਉਸ ਸਮੇਂ ਅਸੀਂ ਦੁਖੀ ਹੋ ਜਾਂਦੇ ਹਾਂ। ਕਹਿਣ ਦਾ ਮਤਲਬ ਆ ਵੀ ਜ਼ਿੰਦਗੀ ਸਾਡੀ ਇੱਕੋ ਜਿਹੀ ਨਹੀਂ ਰਹਿੰਦੀ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇਦਾਂ ਦਾ ਕੁਝ ਚੱਲ ਰਿਹਾ, ਕਹਿਣ ਦਾ ਮਤਲਬ ਆ ਵੀ ਕੁਝ ਕੁ ਗੱਲਾਂ ਤੁਹਾਡੇ ਫੇਵਰ ਦੇ ਵਿੱਚ ਨਹੀਂ ਹੈਗੀਆਂ, ਤੁਹਾਡੇ ਅਕੋਰਡਿੰਗ ਨਹੀਂ ਹੈਗੀਆਂ, ਤਾਂ ਵੀ ਉਸ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ, ਕਿਉਂਕਿ ਜੋ ਕੁਝ ਵੀ ਚੱਲ ਰਿਹਾ ਉਹ ਤੁਹਾਡੇ ਭਲੇ ਲਈ ਹੀ ਹੁੰਦਾ ਆ। ਕਿਉਂਕਿ ਬਹੁਤ ਵਾਰ ਅਸੀਂ ਕਿਸੇ ਨੌਕਰੀ ਲਈ ਇੰਟਰਵਿਊ ਦਿੰਨੇ ਆ, ਪਰ ਉਹਦੇ ਵਿੱਚ ਅਸੀਂ ਅਸਫਲ ਹੋ ਜਾਂਦੇ ਆ, ਜਾਂ ਅਸੀਂ ਕਿਸੇ ਕੰਮ ਦੀ ਸ਼ੁਰੂਆਤ ਕਰਦੇ ਆ ਤਾਂ ਉਸ ਕੰਮ ਵਿੱਚ ਵੀ ਕਈ ਵਾਰ ਅਸੀਂ ਫੇਲ ਹੋ ਜਾਂਦੇ ਆ। ਅਸੀਂ ਕਿਸੇ ਰਿਸ਼ਤੇ ਵਿੱਚ ਜੁੜਦੇ ਆ, ਉਹ ਟੁੱਟ ਜਾਂਦਾ ਹੈ। ਇਹ ਜੋ ਕੁਝ ਵੀ ਹੁੰਦਾ ਹੈ ਉਹ ਸਭ ਕੁਝ ਸਾਨੂੰ ਨਕਾਰਾਤਮਕ ਲੱਗਦਾ ਹੈ, ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਸਾਰਾ ਕੁਝ ਸਾਨੂੰ ਇੱਕ ਵਧੀਆ ਤੇ ਵੱਡੇ ਮੌਕੇ ਵੱਲ ਧੱਕ ਰਿਹਾ ਹੁੰਦਾ ਹੈ? ਅੱਜ ਦੀ ਇਹ ਕਹਾਣੀ ਇੱਕ ਅਰਜਨ ਨਾਮ ਦੇ ਲੜਕੇ ਦੀ ਆ, ਜਿਸ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਵਾਰ ਹਾਰ ਦਾ ਸਾਹਮਣਾ ਕੀਤਾ ਹੁੰਦਾ ਹੈ ਅਤੇ ਅੰਤ ਵਿੱਚ ਉਸਨੇ ਇਹ ਸਮਝ ਲਿਆ ਕਿ ਜੋ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਛੋਟੇ ਪਿੰਡ ਵਿੱਚ ਅਰਜਨ ਨਾਮ ਦਾ ਲੜਕਾ ਰਹਿੰਦਾ ਸੀ। ਉਹ ਬਹੁਤ ਹੁਸ਼ਿਆਰ ਤੇ ਮਿਹਨਤੀ ਲੜਕਾ ਸੀ, ਪਰ ਉਸ ਦੀ ਜ਼ਿੰਦਗੀ ਵਿੱਚ ਕੁਝ ਨਾ ਕੁਝ ਅਜਿਹਾ ਹੁੰਦਾ ਰਹਿੰਦਾ ਜੋ ਉਸ ਨੂੰ ਹਾਰ ਮੰਨਣ ਲਈ ਮਜਬੂਰ ਕਰ ਦਿੰਦਾ। ਇੱਕ ਵਾਰ ਉਸਨੇ ਇੱਕ ਵੱਡੀ ਕੰਪਨੀ ਵਿੱਚ ਨੌਕਰੀ ਲਈ ਅਰਜ਼ੀ ਦਿੱਤੀ, ਪਰ ਆਖਰੀ ਪੜਾਅ ਦੇ ਉੱਤੇ ਜਾ ਕੇ ਉਹਦੀ ਰਿਜੈਕਸ਼ਨ ਹੋ ਗਈ। ਇਹ ਸਭ ਹੋਣ ਤੋਂ ਬਾਅਦ ਉਹ ਬਹੁਤ ਨਿਰਾਸ਼ ਹੋਇਆ ਤੇ ਉਹ ਸੋਚਣ ਲੱਗਾ ਕਿ ਮੇਰੀ ਮਿਹਨਤ ਦਾ ਕੋਈ ਮੁੱਲ ਨਹੀਂ ਪਿਆ, ਰੱਬ ਵੀ ਮੇਰੇ ਨਾਲ ਨਹੀਂ ਹੈ। ਉਸ ਸਮੇਂ ਅਰਜੁਨ ਨੇ ਹਾਰ ਮੰਨ ਲਈ ਤੇ ਉਹਨੇ ਸੋਚਿਆ ਕਿ ਸ਼ਾਇਦ ਮੇਰੀ ਕਿਸਮਤ ਦੇ ਵਿੱਚ ਵੱਡੀ ਨੌਕਰੀ ਲਿਖੀ ਹੀ ਨਹੀਂ ਹੋਈ। ਉਹ ਆਪਣਾ ਪਿੰਡ ਛੱਡ ਕੇ ਕਿਸੇ ਹੋਰ ਸ਼ਹਿਰ ਜਾਣ ਦੀ ਤਿਆਰੀ ਕਰ ਰਿਹਾ ਸੀ, ਪਰ ਫਿਰ ਉਸ ਦੇ ਪਿਤਾ ਨੇ ਉਸ ਨੂੰ ਸਮਝਾਇਆ ਕਿ ਬੇਟਾ, ਜੋ ਕੁਝ ਵੀ ਜ਼ਿੰਦਗੀ ਦੇ ਵਿੱਚ ਹੁੰਦਾ ਹੈ ਉਹ ਚੰਗੇ ਲਈ ਹੁੰਦਾ ਹੈ। ਇਹ ਸੁਣ ਕੇ ਅਰਜੁਨ ਗੁੱਸੇ ਵਿੱਚ ਆ ਗਿਆ ਕਿ ਪਿਤਾ ਜੀ, ਤੁਸੀਂ ਹਰ ਵਾਰ ਇਹੀ ਕਹਿੰਦੇ ਹੋ, ਪਰ ਮੈਨੂੰ ਤਾਂ ਕਦੇ ਕੋਈ ਚੰਗਾ ਲਾਭ ਨਹੀਂ ਹੋਇਆ। ਉਸ ਰਾਤ ਉਹ ਆਪਣੇ ਘਰ ਦੇ ਬਾਹਰ ਬੈਠਾ ਆਸਮਾਨ ਵੱਲ ਦੇਖ ਰਿਹਾ ਸੀ ਤੇ ਆਪਣੀ ਖਰਾਬ ਕਿਸਮਤ ਬਾਰੇ ਸੋਚ ਰਿਹਾ ਸੀ। ਅਚਾਨਕ ਇੱਕ ਬਜ਼ੁਰਗ ਨੇ ਆ ਕੇ ਉਸ ਨੂੰ ਪੁੱਛਿਆ ਕਿ ਬੇਟਾ, ਤੂੰ ਕਿਉਂ ਉਦਾਸ ਹੈ? ਅਰਜਨ ਨੇ ਉਸ ਬਜ਼ੁਰਗ ਨੂੰ ਆਪਣੀ ਸਾਰੀ ਕਹਾਣੀ ਦੱਸੀ ਤਾਂ ਉਸ ਬਜ਼ੁਰਗ ਨੇ ਹੱਸਦੇ ਹੋਏ ਉੱਤਰ ਦਿੱਤਾ ਕਿ ਜੇਕਰ ਤੂੰ ਕਿਸੇ ਚੀਜ਼ ਨੂੰ ਵੀ ਹਾਲੇ ਤੱਕ ਹਾਸਲ ਨਹੀਂ ਕਰ ਪਾਇਆ ਤਾਂ ਮਤਲਬ ਰੱਬ ਨੇ ਤੇਰੇ ਲਈ ਕੁਝ ਹੋਰ ਵੱਡਾ ਸੋਚਿਆ ਹੋਇਆ ਹੈ। ਅਰਜਨ ਨੂੰ ਇਹ ਗੱਲ ਹੱਸਣਯੋਗ ਲੱਗੀ। ਇਸ ਤੋਂ ਬਾਅਦ ਅਰਜਨ ਨੇ ਸੋਚਿਆ ਕਿ ਚੱਲ ਕੋਈ ਨਹੀਂ, ਦੇਖਦੇ ਹਾਂ। ਕੁਝ ਦਿਨ ਬਾਅਦ ਉਹ ਕੰਪਨੀ ਜਿਸ ਵਿੱਚ ਅਰਜਨ ਨੇ ਨੌਕਰੀ ਲਈ ਨੌਕਰੀ ਲਈ ਅਰਜ਼ੀ ਦਿੱਤੀ ਸੀ, ਅਚਾਨਕ ਬੰਦ ਹੋ ਗਈ। ਉੱਥੋਂ ਦੇ ਸਾਰੇ ਕਰਮਚਾਰੀ ਬੇਰੁਜ਼ਗਾਰ ਹੋ ਗਏ। ਜੋ ਕੈਂਡੀਡੇਟ ਉਸ ਕੰਪਨੀ ਵਿੱਚ ਚੁਣੇ ਗਏ ਸੀ, ਉਹਨਾਂ ਨੂੰ ਤਨਖਾਹ ਵੀ ਨਹੀਂ ਦਿੱਤੀ ਗਈ। ਅਰਜਨ ਇਹ ਖਬਰ ਸੁਣ ਕੇ ਹੈਰਾਨ ਹੋ ਗਿਆ। ਉਸ ਨੂੰ ਇਸ ਚੀਜ਼ ਦੀ ਸਮਝ ਆਈ ਕਿ ਉਸ ਦਿਨ ਜੇ ਉਹ ਵੀ ਇਸ ਕੰਪਨੀ ਵਿੱਚ ਚੁਣਿਆ ਜਾਂਦਾ ਤਾਂ ਅੱਜ ਉਹਨੇ ਵੀ ਬੇਰੁਜ਼ਗਾਰ ਹੋ ਜਾਣਾ ਸੀ। ਤਾਂ ਉਸ ਸਮੇਂ ਉਹਨੂੰ ਉਸ ਬਜ਼ੁਰਗ ਦੀ ਕਹੀ ਗੱਲ ਯਾਦ ਆ ਗਈ ਕਿ ਰੱਬ ਨੇ ਤੇਰੇ ਲਈ ਕੁਝ ਹੋਰ ਵਧੀਆ ਸੋਚਿਆ ਹੋਵੇਗਾ। ਕੁਝ ਮਹੀਨਿਆਂ ਬਾਅਦ ਅਰਜਨ ਨੇ ਆਪਣਾ ਖੁਦ ਦਾ ਨਵਾਂ ਕੰਮ ਸ਼ੁਰੂ ਕੀਤਾ। ਉਸਨੇ ਆਪਣੇ ਪਿੰਡ ਵਿੱਚ ਇੱਕ ਨਵਾਂ ਛੋਟਾ ਕਾਰੋਬਾਰ ਸ਼ੁਰੂ ਕੀਤਾ ਤੇ ਉਹ ਕੰਮ ਬਹੁਤ ਤੇਜ਼ੀ ਨਾਲ ਚੱਲ ਪਿਆ। ਤੇ ਕੁਝ ਸਾਲਾਂ ਬਾਅਦ ਜੋ ਕੰਪਨੀ ਅਰਜਨ ਨੂੰ ਨੌਕਰੀ ਨਹੀਂ ਦੇ ਰਹੀ ਸੀ, ਹੁਣ ਉਸ ਦੇ ਕੋਲ ਨੌਕਰੀ ਮੰਗਣ ਆ ਰਹੀ ਸੀ। ਹੁਣ ਉਸ ਦੀ ਜ਼ਿੰਦਗੀ ਬਦਲ ਚੁੱਕੀ ਸੀ। ਉਸਨੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਤੁਸੀਂ ਸਹੀ ਕਹਿੰਦੇ ਸੀ, ਜੋ ਹੁੰਦਾ ਚੰਗੇ ਲਈ ਹੁੰਦਾ। ਜੋ ਕੁਝ ਵੀ ਸਾਡੇ ਨਾਲ ਜ਼ਿੰਦਗੀ ਵਿੱਚ ਹੁੰਦਾ ਹੈ, ਉਸ ਦੇ ਪਿੱਛੇ ਰੱਬ ਦੀ ਕੋਈ ਵੱਡੀ ਯੋਜਨਾ ਜ਼ਰੂਰ ਜੁੜੀ ਹੁੰਦੀ ਹੈ। ਕਈ ਵਾਰ ਜੋ ਕੁਝ ਅਸੀਂ ਚਾਹੁੰਦੇ ਹੁੰਨੇ ਆ, ਉਹ ਕੁਝ ਸਾਡੇ ਲਈ ਚੰਗਾ ਨਹੀਂ ਹੁੰਦਾ। ਇਸ ਲਈ ਹਮੇਸ਼ਾ ਵਿਸ਼ਵਾਸ ਰੱਖੋ, ਧੀਰਜ ਰੱਖੋ ਤੇ ਯਕੀਨ ਕਰੋ, ਜੋ ਕੁਝ ਵੀ ਹੁੰਦਾ ਚੰਗੇ ਲਈ ਹੁੰਦਾ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।